ਗਰਮੀ ਜ਼ਿਆਦਾ ਪੈਣ ਲੱਗ ਗਈ ਜੀ ਤੇ ਚੱਕਵਾਂ ਜਿਹਾ ਖਾਣਾ ਆਪਾਂ ਨੂੰ ਹੁਣ ਸਵਾਦ ਨਹੀਂ ਲੱਗਦਾ, ਕਿਉਂਕਿ ਜ਼ਿਆਦਾ ਗਰਮ ਸਬਜ਼ੀਆਂ ਵਗੈਰਾ ਜਾਂ ਜ਼ਿਆਦਾ ਖਾਂਦੇ ਹਾਂ ਨਾ, ਤਾਂ ਉਹ ਕਦੇ ਕਦੇ ਜੀ ਥੋੜ੍ਹਾ ਹੋਣ ਲੱਗ ਜਾਂਦਾ ਤੇ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਆਪਾਂ ਕੋਈ ਅਲੱਗ ਜਿਹੀ ਚੀਜ਼ ਬਣਾ ਕੇ ਖਾਈਏ, ਹੈ ਨਾ। ਤੇ ਅੱਜ ਆਪਾਂ ਵੀ ਇੱਕ ਸਪੈਸ਼ਲ ਜਿਹੀ ਤੇ ਅਲੱਗ ਜਿਹੀ ਚੀਜ਼ ਬਣਾ ਕੇ ਲੱਗੇ ਹਾਂ ਖਾਣ। ਤੇ ਆਪਾਂ ਬਣਾਇਆ ਹੈਗਾ ਜੀ ਰਾਇਤਾ। ਠੀਕ ਹੈ ਜੀ, ਬੂੰਦੀ ਦਾ ਰਾਇਤਾ ਪਾਉਣ ਲੱਗੇ ਸੀਗੇ ਤੇ ਆਪਾਂ ਕੂਜਾ ਚੱਕਿਆ ਦਹੀਂ ਦਾ ਭਰਿਆ ਹੋਇਆ ਸੀ, ਵਿੱਚ ਇਹਨੂੰ ਮੈਂ ਥੋੜ੍ਹਾ ਜਿਹਾ ਮਤਲਬ ਕਿ ਇਹਦੇ ਵਿੱਚ ਲੱਸੀ ਪਾ ਕੇ ਨਾ ਤੇ ਪਤਲਾ ਕਰ ਲਿਆ ਸੀ, ਕਿਉਂਕਿ ਗਾੜ੍ਹਾ ਬਾਹਲਾ ਸੀ ਦਹੀਂ ਤੇ ਫਿਰ ਲੋਟ ਨਹੀਂ ਆਉਂਦਾ ਰਾਇਤੇ ਦੇ ਵਿੱਚ। ਰਾਇਤੇ ਦੇ ਵਿੱਚ ਹਮੇਸ਼ਾ ਪਤਲਾ ਦਹੀਂ ਪੈਂਦਾ ਜੀ, ਜ਼ਿਆਦਾ ਗਾੜ੍ਹੇ ਨਾਲ ਫਿਰ ਗਾੜ੍ਹਾ ਗਾੜ੍ਹਾ ਜਿਹਾ ਬਣ ਜਾਂਦਾ ਹੈਗਾ, ਉਹ ਫਿਰ ਵਧੀਆ ਸਵਾਦ ਜਿਹਾ ਨਹੀਂ ਲੱਗਦਾ ਹੈਗਾ। ਮੈਂ ਕੀ ਕੀਤਾ ਜੀ, ਦਹੀਂ ਪਾ ਲਈ ਤੇ ਦਹੀਂ ਦੇ ਵਿੱਚ ਵੀ ਆਪਾਂ ਨਿੱਕੇ ਨਿੱਕੇ ਕੁਤਰ ਕੇ ਪਿਆਜ਼ ਪਾ ਲਏ। ਮੈਂ ਕਿਹਾ ਜੀ ਚਲੋ ਕੱਚੇ ਇਹ ਵੀ ਸਵਾਦ ਲੱਗਦੇ ਨੇ, ਗਰਮੀ ਦੇ ਵਿੱਚ ਠੰਡੇ ਹੁੰਦੇ, ਜੇ ਆਪਾਂ ਕੱਚਾ ਪਿਆਜ਼ ਖਾਂਦੇ ਰਹੀਏ ਤਾਂ ਲੂ ਨਹੀਂ ਲੱਗਦੀ, ਹੈ ਨਾ, ਗਰਮੀ ਨਹੀਂ ਲੱਗਦੀ ਹੈਗੀ। ਇਹੋ ਜਿਹੀਆਂ ਚੀਜ਼ਾਂ ਗਰਮੀ ਦੇ ਵਿੱਚ ਖਾਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਈ ਵਾਰੀ ਸਬਜ਼ੀ ਨਹੀਂ ਹੁੰਦੀ ਤਾਂ ਉਦੋਂ ਕਈ ਵਾਰੀ ਇਕੱਲੇ ਰਾਇਤੇ ਨਾਲ ਵੀ ਕੰਮ ਚਲਾ ਲਈਦਾ ਹੈਗਾ ਵੀ ਰਾਇਤਾ ਬਣਾ ਲੈਂਦੇ ਹੈਗੇ ਆ, ਕਿਉਂ ਆਪਾਂ ਘੋਲ ਕਰ ਜਾਂਦੇ ਹਾਂ ਸਬਜ਼ੀ ਬਣਾਉਣ ਦੀ ਵੀ ਚੱਲ ਛੱਡ ਪਰਾਂ, ਹੈ ਨਾ। ਹੁਣ ਆਪਾਂ ਕੀ ਬੂੰਦੀ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਪਾਈ ਸੀ, ਵੈਸੇ ਬੂੰਦੀ ਐਵੇਂ ਵੀ ਪੈ ਜਾਂਦੀ ਹੁੰਦੀ ਆ, ਪਰ ਮੈਂ ਥੋੜ੍ਹੀ ਜਿਹੀ ਭਿਉਂ ਲਈ ਸੀ। ਮੈਂ ਕਿਹਾ ਟਾਈਮ ਲੱਗ ਜੂਗਾ ਉਹਨੂੰ ਫਿਰ ਥੋੜ੍ਹਾ ਜਿਹਾ ਦਹੀਂ ਦੇ ਵਿੱਚ ਭਿੱਜਣ ਵਾਸਤੇ, ਤਾਂ ਕਰਕੇ ਮੈਂ ਇਹਨੂੰ ਭਿਉਂ ਲਿਆ ਸੀਗਾ ਜੀ। ਭਿਉਂ ਕੇ ਆਪਾਂ ਤੇ ਇਹਨੂੰ ਹੁਣ ਪਾਣੀ ਦੇ ਵਿੱਚੋਂ ਨਿਚੋੜ ਕੇ ਲਿਆ ਕੱਢ, ਕੱਢ ਕੇ ਸਮਾਰ ਕੇ ਤੇ ਆਪਾਂ ਇਹਨੂੰ ਦਹੀਂ ਦੇ ਵਿੱਚ ਪਾ ਲੈਣਾ ਚੰਗੀ ਤਰ੍ਹਾਂ ਸਾਰੀ ਨੂੰ ਕੱਢ ਕੇ ਇਹਨੂੰ, ਤੇ ਫਿਰ ਇਹਨੂੰ ਆਪਾਂ ਰਲਾ ਲਾਂਗੇ। ਤੇ ਫਿਰ ਅੱਗੇ ਆਪਾਂ ਇਹਦੇ ਵਿੱਚ ਕੀ ਸਮਾਨ ਪਾਉਣੇ ਆ, ਅਲੱਗ-ਅਲੱਗ ਸਿਸਟਮ ਹੈ ਜੀ, ਕੋਈ ਕੁਛ ਪਾ ਲੈਂਦਾ ਇਹਨਾਂ ਦੇ ਵਿੱਚ, ਹੈ ਨਾ, ਰਾਇਤੇ ਦੇ ਵਿੱਚ ਕੋਈ ਕੁਛ ਪਾ ਲੈਂਦਾ ਹੈਗਾ। ਕਈ ਵਾਰੀ ਮੈਂ ਸਿੰਪਲ ਵੀ ਬਣਾ ਲੈਂਦੀ ਹੁੰਦੀ ਹਾਂ, ਮੈਂ ਕਦੇ ਜ਼ਿਆਦਾ ਉਹ ਨਹੀਂ ਕਰਦੀ ਵੀ ਆਪਾਂ ਮਤਲਬ ਪਿਆਜ਼ ਵਿੱਚ ਪਾਉਣੇ ਆ ਜਾਂ ਹਰੀਆਂ ਮਿਰਚਾਂ ਪਾਉਣੀਆਂ। ਕਈ ਵਾਰੀ ਮੇਰਾ ਜੀਅ ਕਰਦਾ ਨਾ ਤਾਂ ਇਕੱਲੀ ਬੂੰਦੀ ਪਾ ਕੇ ਮੈਂ, ਜਿਵੇਂ ਆਪਾਂ ਸ਼ਿਕੰਜਵੀ ਦੇ ਵਿੱਚ ਪਾ ਲੈਂਦੇ ਹਾਂ ਤੇ ਉਵੇਂ ਇਕੱਲੀ ਬੂੰਦੀ ਪਾ ਕੇ ਵੀ ਮੈਂ ਰਾਇਤਾ ਬਣਾ ਲੈਂਦੀ ਹੁੰਦੀ ਹਾਂ। ਥੋੜ੍ਹਾ ਜਿਹਾ ਹੁਣ ਨਮਕ ਪਾ ਲਿਆ, ਮਤਲਬ ਨਮਕ ਜ਼ਿਆਦਾ ਨਹੀਂ ਪਾਉਣਾ ਚਾਹੀਦਾ ਹੈਗਾ ਨੂਣ ਆਪਣੇ ਇਹਦੇ ਵਿੱਚ, ਰਾਇਤੇ ਦੇ ਵਿੱਚ, ਨਹੀਂ ਤਾਂ ਫਿਰ ਜ਼ਿਆਦਾ ਖਾਰਾ ਖਾਰਾ ਹੋ ਜਾਂਦਾ। ਥੋੜ੍ਹੀਆਂ ਜਿਹੀਆਂ ਪਾ ਲਈਆਂ ਮਿਰਚਾਂ, ਜ਼ਿਆਦਾ ਮਸਾਲਾ ਨਹੀਂ ਪਾਉਣਾ। ਤੇ ਮਸਾਲਾ ਹੁਣ ਆਪਾਂ ਬਾਅਦ ਦੇ ਵਿੱਚ ਪਾਵਾਂਗੇ ਇਹਦੇ ਵਿੱਚ। ਰਾਇਤੇ ਵਾਲਾ ਮਸਾਲਾ ਵੀ ਮੇਰਾ ਤਿਆਰ ਕਰਕੇ ਰੱਖਿਆ ਹੋਇਆ ਜੀ, ਮੈਂ ਪਾਇਆ ਨਹੀਂ ਗਾ, ਮੈਂ ਬਣਾਉਣ ਲੱਗੀ ਸੀ ਜੀ ਹਲਕਾ ਫੁਲਕਾ, ਮੇਰੇ ਤੋਂ ਫਿਰ ਜ਼ਿਆਦਾ ਤੇਜ਼ ਮੈਂ ਘੱਟ ਹੀ ਖਾਂਦੀ ਹੁੰਦੀ ਹਾਂ। ਠੰਡ ਦੇ ਵਿੱਚ ਤਾਂ ਚੱਲ ਜਾਂਦਾ ਕੰਮ। ਆਹ ਲਓ ਜੀ, ਆਪਾਂ ਹੁਣ ਧਰਤੀ ਕੜਛੀ, ਕੜਛੀ ਦੇ ਵਿੱਚ ਪਾ ਲੈਣਾ ਜੀ ਆਪਾਂ ਤੇਲ ਘਿਓ ਜੋ ਵੀ ਪਾਉਣਾ ਹੈਗਾ। ਆਪਾਂ ਪਾਇਆ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਕੜਛੀ ਦੇ ਵਿੱਚ, ਥੋੜ੍ਹਾ ਜਿਹਾ ਹੀ ਪਾਉਣਾ ਹੈਗਾ, ਜਿਵੇਂ ਜ਼ਿਆਦਾ ਨਹੀਂ ਵੀ ਕਿਤੇ ਉਹ ਨਾ ਹੋਵੇ ਵੀ ਆਪਾਂ ਬਾਹਲਾ ਪਾ ਲਈਏ ਤੇ ਡੁੱਲਦਾ ਫਿਰੇ, ਹੈ ਨਾ। ਥੋੜ੍ਹਾ ਜਿਹਾ ਪਾ ਲੈਣਾ ਜੀ ਆਪਾਂ। ਆਹ ਦੇਖੋ ਤੁਸੀਂ, ਹੁਣ ਇਹਨੂੰ ਗਰਮ ਹੋਣ ਦਿਓ ਕੇਰਾਂ। ਜਦੋਂ ਇਹ ਪੂਰਾ ਗਰਮ ਹੋ ਗਿਆ, ਫੇਰ ਕਰੂਗਾ ਇਹ ਆਪਦਾ ਜਾਦੂ ਖੇਡੂਗਾ। ਠੀਕ ਹੈ ਜੀ, ਪੂਰਾ ਗਰਮ ਹੋ ਗਿਆ ਜਦੋਂ, ਫਿਰ ਆਪਾਂ ਇਹਦੇ ਵਿੱਚ ਕੀ ਕਰਨਾ ਜੀ, ਥੋੜ੍ਹਾ ਜਿਹਾ ਜੀਰਾ ਪਾ ਲੈਣਾ। ਜੀਰੇ ਦਾ ਲਾ ਲਾਂਗੇ ਤੜਕਾ। ਮੈਨੂੰ ਤਾਂ ਬਈ ਇਹੋ ਜਿਹਾ ਰਾਇਤਾ ਪਾਇਆ ਬਹੁਤ ਹੀ ਸਵਾਦ ਲੱਗਦਾ ਹੈਗਾ। ਤੁਹਾਨੂੰ ਕਿਵੇਂ ਲੱਗਦਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਹੈ ਨਾ। ਤੇ ਤੁਸੀਂ ਭਾਈ ਕਿਹੜੇ ਤਰੀਕੇ ਨਾਲ ਰਾਇਤਾ ਪਾਉਂਦੇ ਹੋ ਕੁੜੀਓ, ਉਹ ਵੀ ਮੈਨੂੰ ਮਾੜਾ ਜਿਹਾ ਦੱਸ ਦਿਆ ਕਰੋ। ਤੇ ਆਹ ਲਓ ਜੀ, ਆਪਾਂ ਕੀ ਕੀਤਾ ਹੁਣ, ਇਹਦੇ ਵਿੱਚ ਪਾਤਾ ਜੀਰਾ, ਤੇ ਜੀਰਾ ਥੋੜ੍ਹਾ ਜਿਹਾ ਜਦੋਂ ਲਾਲ ਹੋ ਗਿਆ ਨਾ, ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾ ਲੈਣੀ ਜੀ ਹਲਦੀ। ਹਲਦੀ ਦੇ ਨਾਲ ਨਾਲ ਦੀ ਨਾਲ ਕਲਰ ਚੇਂਜ ਹੋ ਜਾਣਾ ਹੈਗਾ। ਜਦੋਂ ਕਲਰ ਬਦਲ ਗਿਆ ਤੇ ਨਾਲ ਦੀ ਨਾਲ ਤੁਸੀਂ ਚੱਕੋ ਕੜਛੀ ਤੇ ਕੜਛੀ ਪਾ ਦਿਓ ਜੀ ਚੱਕ ਕੇ ਰਾਇਤੇ ਦੇ ਵਿੱਚ। ਆਹ ਲਓ ਜੀ, ਇਹਦੀ ਹੋ ਗਈ ਜੀ ਛਣਨ ਛਣਨ। ਆਹ ਲਓ ਜੀ, ਇਹਨੇ ਕਰਤਾ ਛਣਨ ਛਣਨ, ਆਪਣੇ ਰਾਇਤੇ ਨੂੰ ਲੱਗ ਗਿਆ ਤੜਕਾ।
ਤੜਕਾ ਲਾ ਕੇ ਆਪਾਂ ਰਾਇਤਾ ਤੇ ਵਧੀਆ ਲਿਆ ਬਣਾ। ਤੇ ਹੁਣ ਕੀ ਕਰਨਾ ਜੀ, ਆਪਾਂ ਇਹਦੇ ਨਾਲ ਭਰ ਲੈਣੀ ਆ ਬਾਟੀ। ਬਾਟੀ ਭਰ ਕੇ ਰਾਇਤੇ ਦੀ ਤੇ ਆਪਾਂ ਬਹਿ ਜਾਣਾ ਚੜ੍ਹ ਕੇ ਮੰਜੇ ਤੇ, ਤੇ ਰੋਟੀ ਬਣਾ ਕੇ ਵਧੀਆ ਗਰਮ ਗਰਮ ਪੋਲੀ ਪੋਲੀ ਤੇ ਵਧੀਆ ਚੋਪੜ ਕੇ ਜੀ, ਤੇ ਆਪਾਂ ਆਹ ਦੇਖੋ ਇਹਨੂੰ ਤੁਸੀਂ ਵਧੀਆ ਬਣਾ ਲੈਣਾ ਹੈਗਾ ਹਨਾ, ਮਾਲਪੂੜੇ ਵਰਗੀ। ਤੇ ਵਧੀਆ ਤਿਆਰ ਕਰਕੇ ਜਦੋਂ ਆਪਾਂ ਖਾਵਾਂਗੇ ਜੀ, ਬੜੀ ਸਵਾਦ ਲੱਗਦੀ ਹੈਗੀ ਹੈ ਇਹ। ਤੇ ਨਾਲ ਆਪਾਂ ਚੀਰ ਲਈ ਜੀ ਖੱਖੜੀ, ਠੀਕ ਹੈ ਜੀ, ਨਾਲ ਰਾਇਤਾ ਨਾਲ ਖੱਖੜੀ, ਬੜੀ ਸਵਾਦ ਲੱਗਦੀ ਹੈ। ਮੈਨੂੰ ਤਾਂ ਗਰਮੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਸਵਾਦ ਲੱਗਦੀਆਂ ਨੇ। ਤੁਹਾਨੂੰ ਕਿਵੇਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਭੈਣੋ, ਪਿੰਡ ਦਾ ਨਾਂ ਦੱਸਿਆ ਕਰੋ, ਸ਼ਹਿਰ ਦਾ ਨਾਂ ਦੱਸਿਆ ਕਰੋ, ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਲਿਆ ਕਰੋ, ਤਾਂ ਕਿ ਆਪਾਂ ਹੋਰ ਵੀ ਇਸ ਪਿਆਰ ਸਦਕਾ ਆਪਾਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ। ਤੇ ਆਪਣਾ ਬਣਾਇਆ ਹੋਇਆ ਰਾਇਤਾ ਤੁਹਾਨੂੰ ਕਿਵੇਂ ਲੱਗਿਆ ਦੱਸੋ ਫਿਰ ਹਨਾ। ਤੇ ਬਣਾਓ ਅੱਜ ਪਰਿਵਾਰ ਦੇ ਵਿੱਚ ਤੇ ਸਾਰੇ ਜਾਣੇ ਬਹਿ ਕੇ ਭਾਈ ਖਾਓ ਤੇ ਖੱਖੜੀ ਦਾ ਲੈ ਲਓ ਸਲਾਦ, ਬੜੀ ਸਵਾਦ ਲੱਗਦੀ ਹੈ ਇਹ। ਰੁੱਤ ਰੁੱਤ ਦਾ ਮੇਵਾ ਹੈ ਜੀ, ਜਦੋਂ ਰੁੱਤ ਹੁੰਦੀ ਹੈ ਜਿਹੜੀ ਚੀਜ਼ ਦੀ, ਉਹ ਚੀਜ਼ ਖਾ ਪੀ ਲੈਣੀ ਚਾਹੀਦੀ ਹੈ। ਚਲੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ।